ਵਾਹਿਗੁਰੂ ਜੀ, ਸਵੇਰੇ ਮੀਂਹ ਬਹੁਤ ਆ ਗਿਆ ਸੀਗਾ, ਰੋਟੀ ਪਾਣੀ ਬਣਾ ਕੇ ਫਿਰ ਚਲੇ ਗਏ ਸੀਗੇ ਪਟਿਆਲੇ ਆਪਾਂ। ਤੇ ਲੋ ਜੀ, ਹੁਣ ਉੱਥੋਂ ਲਿਆਏ ਸਮੋਸੇ ਤੇ ਸਮੋਸੇ ਬਣਾਉਣੇ ਆ ਇਹਨਾਂ ਨੂੰ। ਚਾਹ ਧਰਤੀ ਆ ਉੱਧਰ ਮੈਂ ਨਾਲ ਦੀ ਨਾਲ। ਤੇ ਲੋ ਜੀ, ਹੁਣ ਦੇਖੋ ਰੱਬ ਦੇ ਰੰਗ, ਸਵੇਰੇ ਮੀਂਹ, ਹੁਣ ਧੁੱਪ ਇੰਨੀ ਆ। ਹੁਣ ਆ ਗਏ ਮੇਰੇ ਨੰਨੇ ਮੁੰਨੇ। ਨੰਨੇ ਮੁੰਨਿਆਂ ਨੂੰ ਮੈਂ ਦੂਦੂ ਪਾ ਦਾਂ, ਦੂਦੂ। ਮਾਣੋ ਬਿੱਲੀਆਂ ਨੂੰ ਪੈਰ ਥੱਲੇ ਆ ਗਿਆ ਤੇ ਇੱਕ ਤਾਂ ਰੁੜ ਜਾਣੇ, ਪਰਾਂ ਨਹੀਂ ਰੁੜਦੇ ਇਹ। ਤੇ ਲੋ ਜੀ, ਇਹਨਾਂ ਦੀ ਹਵਾ ਵੀ ਹੁਣ ਖਰਾਬ ਹੋ ਗਈ ਬਹੁਤ ਜ਼ਿਆਦਾ, ਹੁਣ ਰੋਟੀ ਨਹੀਂ ਖਾਂਦੇ, ਹੁਣ ਦੁੱਧ ਪਾਉਂਦੇ ਆ। ਜੇ ਤਾਂ ਪਹਿਲਾਂ ਰੋਟੀ ਪਾ ਦੇ ਤਾਂ ਖਾ ਲੈਂਦੇ, ਨਹੀਂ ਨਹੀਂ ਖਾਂਦੇ ਨਹੀਂ। ਤੇ ਲੋ ਜੀ, ਉੱਦਣ ਦੀ ਵੀਡੀਓ ਕਰਤੀ ਕੰਪਲੀਟ। ਦੂਜੇ ਦਿਨ ਹੁਣ ਧੋਏ ਆਪਾਂ ਕੱਪੜੇ। ਇਹ ਦੂਜੇ ਦਿਨ ਦੀ ਵੀਡੀਓ, 2 ਦਿਨ ਦੀਆਂ ਕਲਿੱਪਾਂ ਕਰੀਆਂ ਨੇ, ਫਿਰ ਉਸ ਤੋਂ ਬਾਅਦ ਮੈਂ ਵੀਡੀਓ ਬਣਾਈ ਨਹੀਂ ਸੀਗੀ। ਤੇ ਲੋ ਜੀ, ਕੱਪੜੇ ਧੋ ਕੇ ਹੁਣ ਲਾ ਲਈਏ ਆਪਾਂ ਰੋਟੀ। ਤੇ ਲੋ ਜੀ, ਹੁਣ ਰੋਟੀ ਬਣਾ ਲਈਏ। ਰੋਟੀ ਨਾ ਇਹ ਆਪਾਂ ਨੇ ਆਹ ਕਰਤੀ ਖਾਲੀ ਬਾਲਟੀ, ਉਹਦੇ ਵਾਲੀ ਬਿਸਕੁਟਾਂ ਵਾਲੀ ਖਾਲੀ ਕਰਤੀ। ਦੋ ਚਾਰ ਸੀਗੇ ਜਿਹੜੇ ਛੋਟੀ ਬਾਲਟੀ 'ਚ ਪਾ ਤੇ, ਬੇਟਾ ਖਾ ਲੂਗਾ, ਪਰ ਉਹ ਖਾਂਦਾ ਨਹੀਂ, ਸ਼ਾਮ ਨੂੰ ਹਨੇਰੇ ਹੋ ਜਾਂਦਾ, ਸਵੇਰੇ ਭੁੱਖ ਨਹੀਂ ਹੁੰਦੀ। ਰੱਖੇ ਤਾਂ ਹੈਗੇ ਸੀ ਕਿੱਲੋ ਕੁ ਉਹਦੇ ਲਈ, ਪਰ ਖਾਂਦਾ ਨਹੀਂ। ਮੈਂ ਛੋਟੇ 'ਚ ਕੱਢਤੀ, ਫਿਰ ਹੇਠਾਂ ਜਗ੍ਹਾ ਬਹੁਤ ਰੁੱਧਦੀ ਆ ਅਤੇ ਫਿਰ ਵੱਡੀ ਬਾਲਟੀ ਖਾਲੀ ਕਰਤੀ, ਨਾਲੇ ਧੋ ਦੂੰਗੀ ਇਹਨੂੰ, ਸਮਾਨ ਕਰ ਦੂੰ ਸਾਫ਼, ਭਾਂਡੇ ਮਾਂਜ ਦੂੰ। ਹੁਣ ਮੈਂ ਕਿਹਾ ਪਹਿਲਾਂ ਮੈਂ ਰੋਟੀ ਓ ਲਾ ਲਾਂ, ਪਹਿਲਾਂ ਰੋਟੀ ਦਾ ਕੰਮ ਨਿਬੜ ਜਾਂਦਾ ਹੁਣ ਮੇਰਾ, ਫੇਰ ਬੇਟਾ ਖਾ ਜਾਂਦਾ ਜੇ ਖਾਣੀ ਹੁੰਦੀ ਆ। ਅਤੇ ਅੱਜ ਕਹਿੰਦਾ ਲਾ ਦਿਓ ਪਰੌਂਠੇ ਆਪਾਂ ਨੂੰ।
ਤੇ ਦੋ ਚਾਰ ਲੈ ਜੂਗਾ ਨਾਲ ਬੰਨ੍ਹ ਕੇ, ਉੱਥੇ ਮੁੰਡਾ ਹੋਊਗਾ ਕੋਈ। ਤੇ ਫਿਰ ਦਾਲ ਸਬਜ਼ੀ ਨਹੀਂ ਲਿਜਾਂਦਾ, ਫਿਰ ਪਰੌਂਠੇ ਹੀ ਲੈ ਜਾਂਦਾ। ਲਓ ਜੀ, ਅਚਾਰ ਨਾਲ ਬੰਨ੍ਹ ਦੂੰਗੀ। ਫਿਰ ਚਾਹ ਪੁੱਛਦੀ ਹਾਂ ਜੇ ਪੀਊਗਾ। ਨਾਲੇ ਇਹਨੇ ਤਾਂ ਪੀਤੀ ਹੋਣੀ, ਤਾਂ ਹੁਣੇ ਪੀਊਗਾ ਚਾਹ, ਪਰੌਂਠੇ ਨਾਲ ਖਾ ਲੂਗਾ ਜਾਂ ਪੀ ਲੂ। ਤੇ ਦੂਜੇ ਮੁੰਡੇ ਉਹ ਕਰਨਗੇ, ਦੂਜੇ ਲਈ ਪੁੱਛ ਲੈਣੀ ਆ, ਫਿਰ ਉੱਥੇ ਪੀ ਲੈਣਗੇ। ਬਣਾ ਦੂੰਗੀ ਜੇ ਕਹੂਗਾ, ਤੇ ਨਹੀਂ ਫਿਰ ਆਹ ਕਰ ਦਾਂਗੇ ਹੈ ਨਾ, ਐਵੇਂ ਬੰਨ੍ਹ ਦੂੰਗੀ। ਫਿਰ ਉੱਥੇ ਮੂਹਰੇ ਹੈਗੀ ਦੁਕਾਨ ਜੀ, ਉੱਥੇ ਪੀ ਲੈਂਦੇ ਨੇ, ਕਹਿ ਦਿੰਦੇ ਆ ਉੱਥੇ ਪੀ ਲੈਂਦੇ ਆ। ਤੇ ਲਓ ਜੀ, ਥਾਲੀ ਧਰਤੀ ਮੈਂ, ਥਾਲੀ ਧਰ ਕੇ ਪਰੌਂਠਾ ਰੱਖਦਾ ਥਾਲੀ 'ਚ, ਪੌਣੇ 'ਚ ਨਹੀਂ ਰੱਖਦੀ, ਪੌਣੇ ਨੂੰ ਨਾਲੇ। ਤੇ ਹੁਣ ਲਓ ਜੀ, ਇੱਕ ਇੱਕ ਕਰਕੇ ਪਹਿਲਾਂ ਪਲੇਟ 'ਚ ਦੇ ਦੇਣੀ ਆ, ਦੋ ਤਿੰਨ ਰੱਖ ਦੇਣੀ ਆ, ਨਾਲੇ ਤਾਂ ਠੰਡੇ ਹੋ ਜਾਣਗੇ ਥੋੜ੍ਹੇ ਜਿਹੇ, ਠੰਡੇ ਹੋ ਕੇ ਖਾਧੇ ਜਾਂਦੇ ਨੇ। ਤੇ ਨਾਲੇ ਪੌਣੇ ਨੂੰ ਥੰਧਿਆਈ ਨਹੀਂ ਲੱਗੂ। ਪੌਣੇ 'ਚ ਮੈਂ ਨਾ ਫਿਰ ਉਹ ਕਰ ਦੂੰਗੀ, ਰੋਟੀਆਂ ਰੱਖੂੰਗੀ ਦੋ ਚਾਰ ਹੇਠਾਂ ਨੀਚੇ, ਦੋ ਚਾਰ ਰੋਟੀਆਂ ਲਾਉਂਗੀ, ਉਸ ਤੋਂ ਬਾਅਦ ਉੱਥੇ ਪਰੌਂਠੇ ਰੱਖ ਦੂੰਗੀ। ਤੇ ਲਓ ਜੀ, ਹੁਣ ਲਾ ਲਈਏ ਆਪਾਂ ਰੋਟੀਆਂ ਨਾਲੇ ਪਰੌਂਠੇ, ਫਿਰ ਮਿਲਦੇ ਹਾਂ ਤੁਹਾਨੂੰ। ਤੇ ਲਓ ਜੀ। ਲਓ ਜੀ, ਨਾਲੇ ਪਰੌਂਠੇ ਲਾ ਤੇ ਫਿਰ ਹੁਣ ਮੈਂ ਦਾਲ ਪਾ ਦਾਂ। ਦਾਲ ਮੈਂ ਗਰਮ ਕਰ ਲਈ ਸੀਗੀ, ਕਰੀ ਨਹੀਂ ਸੀਗੀ ਸੱਚ, ਫਰਿੱਜ ਚੋਂ ਰੱਖ ਲਈ ਸੀ ਐਵੇਂ ਲਿਆ ਕੇ। ਤੇ ਹੁਣ ਬਾਟੀ 'ਚ ਕਰਦਾ ਮੈਂ ਇਹਦੇ ਜੋਗੀ ਪਹਿਲਾਂ ਗਰਮ, ਤੇ ਖਾ ਲੂਗਾ, ਬਾਕੀ ਫਿਰ ਬਾਅਦ 'ਚ ਕਰ ਲਾਂਗੇ ਹੈ ਨਾ। ਜਿਹੜੇ ਨੇ ਖਾਣੀ ਹੋਊ, ਜਿੰਨੀ ਕੁ ਖਾਣੀ ਹੋਊਗੀ ਓਨੀ ਕੁ। ਤੇ ਆਪਾਂ ਆਹ ਕਰ ਦਈਏ ਹੁਣ। ਤੇ ਦਾਲ ਗਰਮ ਕਰਕੇ ਰੋਟੀ ਬਣਾ ਦਾਂ ਤੇ ਆਉਂਦੀ ਹਾਂ ਉਹਨੂੰ ਰੋਟੀ। ਇੰਨੇ ਆਪਾਂ ਲਾ ਲੈਣੇ ਆਪਣੀ ਰੋਟੀ, ਫਿਰ ਉਹਦੇ ਵਾਸਤੇ ਲਾ ਕੇ ਦੇ ਕੇ ਫਿਰ ਦੇਖਦੀ ਹਾਂ ਮੈਂ ਕੱਪੜੇ ਧੋ ਦੇਣੀ ਆ। ਮੈਂ ਕੱਲ੍ਹ ਨਹੀਂ ਧੋਏ, ਬਾਹਰ ਮੀਂਹ ਸੀਗਾ, ਪਰਸੋਂ ਨਹੀਂ ਧੋਏ, ਅੱਜ ਧੋ ਦੇਣੀ ਆ। ਹੁਣ ਨਵੇਂ ਪਾਉਣ ਵਾਲੇ ਸੀਗੇ ਜਿਹੜੇ ਪਾਏ ਵੇ ਸੀਗੇ, ਪਾ ਕੇ ਗਏ ਤੇ ਉਹ ਧੋਣ ਵਾਲੇ ਨੇ। ਨਾਲੇ ਬੇਟੇ ਦੇ ਹੋ ਗਏ 2 ਦਿਨ ਦੇ, ਆਪਣੇ ਵੀ ਹੋ ਗਏ। ਹੁਣ ਧੋ ਦਈਏ, ਕੰਮ ਨਿਬੇੜ ਦਈਏ ਆਪਾਂ ਲਾ ਕੇ। ਪਹਿਲਾਂ ਕੱਪੜੇ ਧੋ ਕੇ ਸੁੱਕਣੇ ਪਾ ਆਉਂਗੀ। ਹੁਣ ਤਾਂ ਬੱਦਲਬਾਈ ਜਿਹੀ ਵੀ ਆ ਤੇ ਵਿੱਚ ਧੁੱਪ ਵੀ ਬਹੁਤ ਆ, ਕੈੜੀ ਆ ਹੁਣ ਧੁੱਪ, ਖੜ੍ਹਿਆ ਵੀ ਨਹੀਂ ਜਾਂਦਾ ਇੰਨੀ ਧੁੱਪ।
ਹੋ ਗਈ, ਬਹੁਤ ਜ਼ਿਆਦਾ ਹੁੰਦੀ ਆ। ਤੇ ਲੋ ਜੀ, ਪਰੌਂਠੇ ਲਾ ਦਾਂ ਪਹਿਲਾਂ ਮੈਂ ਬੇਟੇ ਨੂੰ ਚਾਰ ਪੰਜ, ਤੇ 10 ਕੁ ਲਾ ਦੂੰਗੀ, ਲੈ ਜੂਗਾ ਚਾਰ ਪੰਜ ਛੇ ਕੁਛ ਖਾ ਲੂ ਦੋ ਚਾਰ ਵੱਧ, ਜਿੰਨੇ ਲੈ ਜਾਣੇ ਹੋਣਗੇ ਲੈ ਜੂਗਾ, ਹੈ ਨਾ, ਮਰਜ਼ੀ ਆ ਇਹਦੀ। ਹੁਣ ਵੀਡੀਓ ਘੱਟ ਬਣਾਉਣੀ ਆ ਮੈਂ, ਹੁਣ ਲਾਈਵ ਚੱਲਦਾ, ਲਾਈਵ ਚਲਾ ਲੈਂਦੀ ਹਾਂ, ਫਿਰ ਟਾਈਮ ਹੀ ਨਹੀਂ ਲੱਗਦਾ, ਕਿਸੇ ਦਾ ਦੇਖ ਲਿਆ, ਕਦੇ ਆਪ ਦਾ ਚਲਾ ਲਿਆ, ਐਵੇਂ ਕਰਕੇ ਹੈ ਨਾ ਟਾਈਮ ਨਹੀਂ ਲੱਗਦਾ। ਅਤੇ ਫਿਰ ਹੁਣ ਵੀਡੀਓ ਚਲ ਇਹ ਬਣਾ ਲਈ ਸੀਗੀ ਉੱਦਣ, ਕੱਲ੍ਹ ਪਰਸੋਂ ਬਣਾ ਲਈ ਸੀਗੀ, ਚਲੋ ਪਾ ਲਈ, ਹੁਣ ਪਾ ਦਿੰਦੇ ਹਾਂ, ਹੈ ਨਾ। ਹਾਂ ਚਲੋ ਜੀ, ਅਤੇ ਹੁਣ ਲਾਈਏ ਪਰੌਂਠੇ, ਫਿਰ ਲਾ ਦਈਏ ਰੋਟੀਆਂ ਦੋ ਚਾਰ, ਬਾਅਦ 'ਚ ਰੋਟੀਆਂ ਲਾਉਂਗੀ। ਦੋ ਚਾਰ ਪਰੌਂਠੇ ਲਾ ਦੂੰਗੀ, ਖਾਣੇ ਹੋਣਗੇ ਇਹਨਾਂ ਨੇ ਖਾ ਲੈਣਗੇ, ਮੈਂ ਵੀ ਜਾਂ ਤਾਂ ਗਰਮ ਗਰਮ ਖਾਵੇ ਫਿਰ ਵਧੀਆ ਲੱਗਦੇ ਨੇ, ਠੰਡੇ ਨਹੀਂ ਵਧੀਆ ਲੱਗਦੇ, ਹੈ ਨਾ। ਅਤੇ ਲੋ ਜੀ, ਹੁਣ ਲਾ ਲਈਆਂ ਆਪਾਂ ਰੋਟੀਆਂ, ਪਰੌਂਠੇ ਪਹਿਲਾਂ ਲਾਤੇ, ਹੁਣ ਰੋਟੀ ਲਾ ਲਈਏ ਆਪਾਂ ਇਹਦੇ ਵਿੱਚ। ਤੇ ਲੋ ਜੀ, ਹੁਣ ਰੋਟੀਆਂ ਲੱਗ ਜਾਣ ਆਪਣੀਆਂ। ਤੇ ਲੋ ਜੀ, ਫਿਰ ਮਾਣੂਆਂ ਨੂੰ ਵੀ ਲਾਉਣੀਆਂ ਨੇ ਦੋ ਚਾਰ ਰੋਟੀਆਂ। ਤੇ ਉਸ ਤੋਂ ਬਾਅਦ ਰੋਟੀਆਂ ਲਾ ਕੇ ਫੇਰ ਪਾਉਣੇ ਆ ਕੱਪੜੇ ਸੁੱਕਣੇ, ਨਾਲੇ ਕੱਪੜੇ ਧੋਏ ਜਾ ਰਹੇ ਨੇ ਆਪਣੇ, ਨਾਲੇ ਸੁੱਕਣੇ ਪਾ ਦੇਣੀ। ਵੈਸੇ ਹੁਣ ਠੰਡੇ ਠੰਡੇ ਪਾ ਦੂੰ, ਫਿਰ ਧੁੱਪੇ ਲਾਉਣੇ ਔਖੇ ਨੇ, ਨਹੀਂ ਮੈਂ ਫਿਰ ਆਥਣੇ ਧੋ ਦੇਣੀ ਹੁੰਦੀ ਹਾਂ ਕਈ ਵਾਰੀ, ਹੁਣ ਮੈਂ ਸਵੇਰੀਓ ਧੋ ਦੇਣੀ ਆ, ਬਸ ਮੇਰਾ ਵੀ ਪਤਾ ਹੀ ਨਹੀਂ। ਲੋ ਜੀ, ਕੱਪੜੇ ਧੋਤੇ ਸੀਗੇ ਸਾਰੇ, ਚਾਦਰ ਵੀ ਧੋਤੀ ਸੀਗੀ ਉੱਧਰਲੀ, ਗੰਦੀ ਬਹੁਤ ਸੀਗੀ, ਪੱਗਾਂ ਵੀ ਹੋ ਗਈਆਂ ਸੀਗੀਆਂ, ਕਈ ਹੋ ਗਈਆਂ ਸੀਗੀਆਂ, ਧੋ ਕੇ ਸਮਾਰ ਕੇ ਸੁੱਕਣੇ ਪਾ ਤੇ ਸਾਰੇ। ਧੁੱਪ ਬੜੀ ਹੋ ਗਈ, ਇੱਕ ਨਿਚੋੜ ਕੇ ਨਹੀਂ ਮੈਂ ਪਾਉਂਦੀ ਨਾ, ਫਿਰ ਚਲੋ ਸੁੱਕ ਜਾਣਗੇ। ਹੁਣ ਤਾਂ ਦੁਪਹਿਰੇ 'ਚ ਚੱਕਣੇ ਪੈਣਗੇ ਅੱਜ ਮੈਨੂੰ ਕੱਪੜੇ, ਪੱਗਾਂ ਵੀ ਸੁੱਕ ਗਈਆਂ ਅੱਧੀਆਂ ਅੱਧੀਆਂ ਤਾਂ ਲਾ ਲੂੰ। ਤੇ ਲਓ ਜੀ, ਆਏ ਸੀਗੇ ਡੱਬੇ ਦੋ, ਜਿਹੜੇ ਡੱਬੇ ਆਏ ਸੀਗੇ ਖੋਲ੍ਹ ਤੇ, ਆਪਾਂ ਤਾਂ ਖਾਣੇ ਨਹੀਂ ਹੈਗੇ ਤੇ ਇਹੀ ਖਾ ਲੈਣਗੇ, ਖਾਣੇ ਹੋਣਗੇ ਬੇਟੇ ਨੇ, ਮਾਂ ਪੁੱਤ ਨੇ, ਬਾਪ ਪੁੱਤ ਨੇ, ਆਪਾਂ ਤਾਂ ਖਾਂਦੇ ਨਹੀਂ ਹੈਗੇ। ਖੋਲ੍ਹ ਕੇ ਇਹਨਾਂ ਨੇ ਰੱਖਤਾ।